ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਆਪਣੇ ਘਰ ਠੀਕ ਠਾਕ ਹੋਵੋਗੇ। ਅਸੀਂ ਵੀ ਆਪਣੇ ਘਰ ਠੀਕ ਠਾਕ ਹਾਂ। ਪਰਮਾਤਮਾ ਜੀ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤੰਦਰੁਸਤੀਆਂ ਬਖਸ਼ਣ, ਪਰਮਾਤਮਾ ਸਭ ਦੇ ਕੰਮਾਂ ਕਾਰਾਂ ਵਿੱਚ ਬਰਕਤਾਂ ਪਾਉਣ। ਹਾਂਜੀ, ਦਿਨ ਹੈ ਜੀ ਅੱਜ ਸ਼ੁੱਕਰਵਾਰ ਦਾ। ਸੋ ਲੈ ਕੇ ਆਇਆ ਇੱਕ ਨਵਾਂ ਬਲੌਗ, ਸੋ ਬਣੇ ਰਹੋ, ਫੁੱਲ ਵਾਚ ਕਰਿਓ। ਜੋ ਚੈਨਲ ਤੇ ਨਵੇਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਕਮੈਂਟ ਕਰੋ। ਬਾਕੀ ਤੁਹਾਡਾ ਸਾਰਿਆਂ ਦਾ ਇੰਨਾ ਸਾਥ ਦੇਣ ਲਈ, ਸਾਡੀ ਸਪੋਰਟ ਕਰਨ ਲਈ, ਸਾਨੂੰ ਪਿਆਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। Thank you. ਹਾਂਜੀ, ਇੱਥੇ ਆਪਣੀ ਹੋ ਗਈ ਸੀ ਡੇਲੀ ਰੂਟੀਨ ਸ਼ੁਰੂ। ਕਹਿੰਦੇ ਹੁੰਦੇ ਨੇ ਉਹੀ ਕੰਮ, ਉਹੀ ਧੰਦੇ ਡੇਲੀ ਦੇ। ਇੱਥੇ ਹੋ ਰਿਹਾ ਸੀ ਝਾੜੂ ਪੋਚਾ, ਜਿਹੜਾ ਉਸ ਦਿਨ ਤੁਹਾਨੂੰ ਦਿਖਾਇਆ ਸੀਗਾ ਵੀ ਪੋਚਾ ਤੇ ਵਾਈਪਰ ਨਵਾਂ ਲੈ ਕੇ ਆਂਦਾ ਸੀਗਾ, ਕਿਉਂਕਿ ਦੂਸਰਾ ਪੋਚੇ ਨਾ ਥੋੜ੍ਹੀ ਮਤਲਬ ਸੁੱਕਣ ਲਈ ਟਾਈਮ ਲੈਂਦਾ ਸੀਗਾ। ਇਹ ਹੋ ਜਾਂਦਾ ਵੀ ਕੱਪੜਾ ਕਰਕੇ ਮਤਲਬ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਨਿਚੋੜ ਕੇ ਲਾ ਦਿੰਦੇ ਤਾਂ ਥੋੜ੍ਹਾ ਸਹੀ ਰਹਿੰਦਾ ਏ। ਤਾਂ ਕਰਕੇ ਇੱਥੇ ਰੂਮਸ ਵਿੱਚ ਮੈਂ ਸਾਰੇ ਕਿਤੇ ਲਾ ਲਿਆ ਸੀਗਾ, ਇੱਥੇ ਰਹਿ ਗਿਆ ਸੀ ਲੌਬੀ 'ਚ, ਇਹ ਬਸ ਲਗਾ ਰਹੀ ਸੀ। ਜਦ ਨੂੰ ਫਤਿਹ ਦੇ ਪਾਪਾ ਆ ਗਏ ਸੀ ਵਿੱਚ 'ਚ ਹੀ ਆਪਦੇ ਕੰਮ ਤੋਂ। ਸਾਨੂੰ ਸੀ ਇੱਕ ਮਤਲਬ ਇਹਦੇ ਪਾਪਾ ਨੂੰ ਜ਼ਰੂਰੀ ਕੰਮ ਸੀਗਾ, ਕਿਉਂਕਿ ਉਹਨਾਂ ਦੇ ਨਾਲ ਮੰਮੀ ਨੇ ਜਾ ਕੇ ਆਉਣਾ ਸੀ ਸ਼ਹਿਰ ਤੱਕ ਮਾੜਾ ਜਿਹਾ। ਇਹ ਵਿੱਚ 'ਚ ਤਾਂ ਕਰਕੇ ਇੱਦਾਂ ਮਤਲਬ ਉਹ ਕਹਿ ਦਿੰਦੇ ਹੁੰਦੇ ਨੇ ਵੀ ਚਲੋ ਕੋਈ ਨਾ ਜਾਇਓ। ਅਤੇ ਗਿਆ ਹੋਇਆ ਸੀ ਸਕੂਲ ਆਪਦੇ, ਮੰਮੀ ਵੀ ਗਏ ਹੋਏ ਸੀਗੇ। ਫਿਰ ਉਹਨਾਂ ਨੂੰ ਸਗੋਂ ਫੋਨ ਕੀਤਾ ਸੀਗਾ, ਇਹ ਕਹਿੰਦੇ ਮੈਂ ਆ ਗਿਆ ਮੰਮੀ ਵੀ ਆ ਜਾਓ। ਤਾਂ ਕਰਕੇ ਕੁਛ ਇਹਨਾਂ ਲਈ ਤਾਂ ਆਉਣਾ ਸੀਗਾ ਆਪਣੇ ਪਿੰਡ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਕਰਕੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਸੀ। ਉਹ ਕਹਿੰਦੇ ਸੀ, ਕਹਿੰਦੇ ਤੂੰ ਆਇਆ ਨਹੀਂ। ਇਹ ਕਹਿੰਦੇ ਵੀ ਚਲੋ ਮੈਂ ਨਾਲੇ ਵੀ ਪਾਠ ਪ੍ਰਕਾਸ਼ ਹੁਣ ਉੱਥੇ ਜਾ ਆਉਂਦੇ ਹਾਂ, ਵੀ ਨਾਲੇ ਜਿਹੜਾ ਕੰਮ ਆ ਚਲੋ ਉਹ ਕਰ ਲੈਂਦੇ ਹਾਂ। ਕੰਮ ਕਾਰ ਮੁਕਾ ਕੇ ਇੱਥੇ ਸੀ ਦੁਪਹਿਰ ਕੁ ਦਾ ਟਾਈਮ, ਤਕਰੀਬਨ 2-3 ਕੁ ਵਜੇ ਦਾ। ਇਹਨੇ ਵੀ ਨਾ ਵਿਚਾਰਾ ਬੰਨ੍ਹਿਆ ਹੋਇਆ ਨਾ ਥੋੜ੍ਹਾ ਜਿਹਾ ਉਹ ਹੋ ਜਾਂਦਾ। ਮੈਂ ਜਾਣਾ ਸੀ ਬਾਹਰਲੇ ਵਿਹੜੇ ਦੇ ਵਿੱਚ ਗਾਜਰਾਂ ਪੱਟਣ, ਅਤੇ ਇਹ ਵਿਚਾਰਾ ਮਾਸੂਮ ਜਿਹਾ ਨਾ ਵਾਂਗ ਦੇਖੇ, ਅਤੇ ਮੈਂ ਕਿਹਾ ਚੱਲ ਇਹਨੂੰ ਵੀ ਖੁੱਲ੍ਹਾ ਛੱਡਦੀ ਹਾਂ ਵੀ ਮੇਰੇ ਨਾਲ ਹੀ ਫਿਰ ਚਲੇ ਜਾਊਗਾ। ਸਗੋਂ ਇਹਨੂੰ ਵੀ ਫਿਰ ਚਾਅ ਚੜ੍ਹ ਗਿਆ ਵੀ। ਵੈਸੇ ਹੈ ਨਾ ਇੱਕ ਗੱਲ ਹੈ, ਅਸੀਂ ਮਤਲਬ ਇਹਨੂੰ ਗਲ 'ਚੋਂ ਖੋਲ੍ਹ ਦੇਣਾ, ਜਦੋਂ ਨਾ ਰੱਸੀ ਫੜਨੀ ਆ ਜਾ ਕੇ ਅੰਦਰ, ਇਹਨੇ ਆਪਦੇ ਆਪ ਆ ਜਾਣਾ। ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨੀ ਨਿਆਣੀ ਉਮਰ 'ਚ ਹੈ ਨਾ ਵੀ ਕਿਵੇਂ ਇਹਨੂੰ ਇੰਨੀ ਸਮਝ ਆ। ਵੱਡਾ ਹੋ ਕੇ ਪਤਾ ਨਹੀਂ ਜੀ ਕਿਹੋ ਜਿਹਾ ਬਣਨਾ ਕਿਹੋ ਜਿਹਾ ਨਹੀਂ, ਪਰ ਨਿਆਣੀ ਉਮਰ 'ਚ ਬਹੁਤ ਜ਼ਿਆਦਾ।
ਜੀ ਮੈਂ ਬਾਹਰੋਂ ਆ ਗਈ ਸੀ ਗਾਜਰਾਂ ਪੱਟ ਕੇ, ਕਿਉਂਕਿ ਮੈਂ ਇਕੱਲੀ ਹੋਈ ਸੀਗੀ, ਇਸ ਕਰਕੇ ਬਾਹਰ ਦੀ ਤਾਂ ਕੋਈ ਸ਼ੂਟ ਕੀਤਾ ਨਹੀਂ ਹੈਗਾ। ਅਤੇ ਇੱਥੇ ਮੈਂ ਗਾਜਰਾਂ ਉੱਦਾਂ ਹੀ ਪੱਟ ਲਿਆਈ ਸੀ। ਮੈਂ ਕਿਹਾ ਚਲ ਅੰਦਰ ਜਾ ਕੇ ਵੀ ਉਹ ਕਰਦੀ ਹਾਂ ਇਹਦਾ। ਕੀ ਛੇਜਾ ਕਹਿੰਦੇ ਹੁੰਦੇ ਨੇ, ਮਤਲਬ ਸਾਡੇ ਤਾਂ ਛੇਜਾ ਹੀ ਕਹਿੰਦੇ ਨੇ, ਹੋਰ ਪਤਾ ਨਹੀਂ ਵੀ ਕਿਹਨਾਂ ਦੇ ਕੀ ਕਹਿੰਦੇ ਨੇ, ਕਿਉਂਕਿ ਹਰ ਇੱਕ ਏਰੀਏ ਦਾ ਨਾ ਥੋੜ੍ਹਾ ਫਰਕ ਪੈ ਜਾਂਦਾ ਲੈਂਗੁਏਜ ਦਾ। ਕੱਪੜੇ ਧੋਤੇ ਪਏ ਸੀ, ਮੰਮੀ ਨੇ ਜਾਣਾ ਸੀ ਗੁਰਦੁਆਰਾ ਸਾਹਿਬ, ਕਹਿੰਦੇ ਟਾਈਮ ਜਿਹਾ ਹੋ ਗਿਆ ਵੀ ਮੈਂ ਜਾਣਾ ਏ। ਮੈਂ ਕਿਹਾ ਕੋਈ ਨਾ ਵੀ ਤੁਸੀਂ ਜਾ ਆਓ। ਮੈਂ ਗਾਜਰਾਂ ਦਾ ਉਹ ਕਰਕੇ ਫਿਰ ਮੈਂ ਕਿਹਾ ਵੀ ਚੱਲ ਫਿਰ ਬਾਅਦ ਵਿੱਚ ਧੋਣੀ ਆ ਇਹਨਾਂ ਨੂੰ, ਫਿਰ ਦੇਖਦੇ ਹਾਂ ਨਾਲੇ ਹੋਰ ਕੰਮ ਕਾਰ, ਕਿਉਂਕਿ ਬਾਕੀ ਲਾਣਾ ਬਾਣਾ ਪਹੁੰਚਿਆ ਸੀ। ਫਤਿਹ ਵੀ ਗੁਰਦੁਆਰਾ ਸਾਹਿਬ ਚਲੇ ਗਿਆ ਸੀ, ਉਹਦੇ ਪਾਪਾ ਵੀ ਚਲੇ ਗਏ ਸੀਗੇ ਗੁਰੂ ਘਰ, ਡੈਡ ਜੀ ਵੀ ਉੱਥੇ ਗਏ ਹੋਏ ਸੀ, ਮੰਮੀ ਨੇ ਹਜੇ ਫਿਲਹਾਲ ਜਾਣਾ ਸੀਗਾ। ਇੱਥੇ ਮੈਂ ਕਿਹਾ ਉਹ ਕਰਕੇ ਲੱਗੀ ਤਾਂ ਸੀ ਗਾਜਰਾਂ ਧੋਣ ਜੀ, ਹੋਰੇ ਕੰਮ ਦੇੜ ਕੇ ਬਹਿ ਗਈ। ਉੱਥੇ ਨਾ ਜਿਹੜੇ ਮਤਲਬ ਤੁਹਾਨੂੰ ਵੀ ਦਿਖਦੇ ਹੋਣਗੇ ਕੱਖ ਜੇ, ਇਹ ਆਪਣੇ ਨਾ ਜੌਂ ਬੀਜੇ ਹੋਏ ਸੀਗੇ ਮੰਮੀ ਨੇ, ਜਦੋਂ ਜੌਂ ਬੀਜਦੇ ਹੁੰਦੇ ਨੇ ਸਾਂਝੀਆਂ ਟਾਈਮ, ਉਦੋਂ ਥੋੜ੍ਹਾ ਜਿਹਾ ਨਾ ਉਹ ਛਿੱਟਾ ਜਿਹਾ ਮਤਲਬ ਇੱਥੇ ਦੇ ਤਾ, ਕਹਿੰਦੇ ਉਹਨਾਂ ਨੂੰ ਵੈਸੇ ਵੀ ਉਹ ਬੀਜ ਹੀ ਦਿੰਦੇ ਹੁੰਦੇ ਨੇ, ਇੱਥੇ ਦਿੱਤੇ ਬੀਜ। ਉਹ ਮਤਲਬ ਉਦੋਂ ਤਾਂ ਜਾਣੀ ਉਹ ਹੋ ਗਏ ਸੀਗੇ ਉੱਪਰੋਂ, ਮਤਲਬ ਜਿਵੇਂ ਜੋ ਵੀ ਮੱਥਾ ਉਹ ਕਰਦੇ ਹਾਂ ਆਪਾਂ, ਵੈਸੇ ਅਸੀਂ ਦੂਜਾ ਤਾਂ ਉਹ ਟੇਕਦੇ ਨਹੀਂ ਹੈਗੇ, ਜਿਹੜੀਆਂ ਉਹ ਗੋਹੇ ਵਾਲੀਆਂ ਉਹ ਬਣਾ ਕੇ ਟੇਕਦੇ ਨੇ, ਉਹਨਾਂ ਦਾ ਨਹੀਂ, ਉੱਦਾਂ ਮਤਲਬ ਪੱਟ ਲਏ ਸੀਗੇ, ਫਿਰ ਵੀ ਵਿੱਚ ਵਿੱਚ ਇਹ ਰਹਿ ਗਏ, ਬੜੇ ਹੀ ਬਹੁਤ ਹੋਏ ਪਏ ਸੀਗੇ। ਫਿਰ ਮੈਂ ਕਿਹਾ ਲੈ ਚਲੋ ਹੁਣ ਪਹਿਲਾਂ ਇਹਨਾਂ ਦੀ ਉਹ ਕਰਾਂ, ਉਹ ਪੱਟਣ ਲੱਗੀ ਹੋਈ। ਫਿਰ ਜਿਹੜੇ ਕੱਖ ਕੁੱਖ ਇੱਥੇ ਧਨੀਆ ਥੋੜ੍ਹਾ ਬੀਜਿਆ ਅਤੇ ਥੋੜ੍ਹੀ ਪਾਲਕ ਵੀ ਆ, ਮੈਂ ਕਿਹਾ ਉਹਨਾਂ ਦੇ ਵਿੱਚ ਜਿਹੜਾ ਧਨੀ ਵੀ ਕੱਖ ਹੋਇਆ ਹੋਇਆ, ਮੈਂ ਕਿਹਾ ਨਾਲੇ ਉਹ ਪੱਟਦੀ ਹਾਂ। ਮੰਮੀ ਸਗੋਂ ਮੈਨੂੰ ਇੱਥੇ ਕਰਦੇ, ਮੰਮੀ ਕਹਿੰਦੇ ਤੂੰ ਆਹ ਕਰ, ਕਹਿੰਦੇ ਵੀ ਮੈਂ ਤਾਂ ਚੱਲੀ ਹਾਂ। ਮੈਂ ਕਿਹਾ ਚੱਲ ਕੋਈ ਨਾ ਵੀ ਤੁਸੀਂ ਜਾਓ। ਅੱਗੇ ਤਾਂ ਅਸੀਂ ਵੈਸੇ ਸਾਰੇ ਹੀ ਜਾ ਆਉਂਦੇ ਹੁੰਦੇ ਹਾਂ, ਇਸ ਵਾਰ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਜਿਹੜੇ ਜਿਹੜੇ ਸਾਡੇ ਚੈਨਲ 'ਤੇ ਜੁੜੇ ਹੋਏ ਨੇ ਵੀ ਮੇਰੇ ਮੰਮੀ ਆਏ ਹੋਏ ਨੇ ਮੇਰੇ ਕੋਲ, ਉਹਦੇ ਕਰਕੇ ਫਿਰ ਮੈਂ ਗਈ ਨਹੀਂ ਸੀ। ਨਹੀਂ ਤਾਂ ਚਲੋ ਐਂ ਹੁੰਦਾ ਵੀ ਸਵੇਰੇ ਸ਼ਾਮ ਜਿਵੇਂ ਲੋਟ ਲੱਗਦਾ ਹੈ ਨਾ ਸੇਵਾ ਕਰੇ ਆਈ ਦੀ ਆ, ਕਹਿੰਦੇ ਹੁੰਦੇ ਨੇ ਵੀ ਕਰਮਾਂ ਨਾਲ ਮਿਲਦੀ ਆ, ਪਰ ਮਾਂ ਬਾਪ ਤੋਂ ਵੀ ਵੱਡੀ ਕੋਈ ਸੇਵਾ ਨਹੀਂ ਹੈਗੀ ਹੈ ਨਾ, ਕਿਉਂਕਿ ਮੰਮੀ ਘਰੇ ਇਕੱਲੇ ਸੀ ਤਾਂ ਕਰਕੇ ਫਿਰ ਮੇਰਾ ਆਪਦਾ ਹੀ ਨਹੀਂ ਵੈਸੇ ਮਨ ਮੰਨਿਆ ਹੈਗਾ। ਮੰਮੀ ਤਾਂ ਕਹਿੰਦੇ ਸੀ ਜੇ ਜਾਣਾ ਚਲੇ ਜਾ, ਮੈਂ ਕਿਹਾ ਨਹੀਂ ਮੰਮੀ ਮੇਰਾ ਮਨ ਨਹੀਂ ਮੰਨਦਾ ਹੈਗਾ ਤੁਹਾਨੂੰ ਛੱਡ ਕੇ ਮੈਂ ਜਾਣ ਨੂੰ। ਅੱਜ ਰੋਟੀ ਪਾਣੀ ਦਾ ਹੈ ਨਹੀਂ ਸੀ ਕੋਈ ਕੰਮ ਕਾਰ ਇੰਨਾ ਜ਼ਿਆਦਾ, ਕਿਉਂਕਿ ਉਹ ਸਾਰੇ ਗੁਰੂ ਘਰ ਸੀਗੇ, ਉਹਨਾਂ ਨੇ ਉੱਥੇ ਛਕ ਲੈਣਾ ਸੀ, ਰਹਿ ਗਈ ਸੀ ਮੈਂ ਅਤੇ ਮੰਮੀ। ਮੈਂ ਕਿਹਾ ਵੀ ਚਲੋ ਦਾਲ ਪਈ ਸੀਗੀ ਅਤੇ ਮੈਂ ਕਿਹਾ ਵੀ ਮੈਂ ਰੋਟੀ ਉਹ ਜਦੇ ਬਣਾਉਣੀ ਆ ਵੀ ਜਦੇ ਬਸ ਫਿਰ ਸਾਡੀਆਂ ਹੀ ਨੇ, ਜਦੇ ਬਣਾ ਕੇ ਫਿਰ ਖਾ ਲਾਂਗੇ। ਇੱਥੋਂ ਕੰਮ ਕਾਰ ਮੁਕਾ ਕੇ ਇੱਥੇ ਮੈਂ ਲੱਗੀ ਸੀ ਰੋਟੀ ਬਣਾਉਣ। ਮੈਂ ਕਿਹਾ ਵੀ ਰੋਟੀ ਬਣਾ ਕੇ ਫਿਰ ਮੈਂ ਨਾਲੇ ਦਾਲ ਗਰਮ ਕਰ ਲਈ, ਨਾਲੇ ਪਾਣੀ ਕੀਤਾ ਸੀ ਥੋੜ੍ਹਾ ਹਲਕਾ ਗਰਮ। ਮੈਂ ਕਿਹਾ ਵੀ ਮੰਮੀ ਨੂੰ ਤਾਂ ਮੈਂ ਨਾਲ ਦੀ ਨਾਲ ਹੀ ਦੇ ਦਿੰਦੀ ਹੁੰਦੀ ਹਾਂ।
ਨਾਲ ਹੀ ਮੈਂ ਤੁਹਾਡੇ ਨਾਲ ਇਹ ਕਹਿਣਾ ਸੀਗਾ ਵੀ ਮਤਲਬ ਜਿਵੇਂ ਨਾ ਬਹੁਤ ਭੈਣਾਂ ਦਾ ਮਤਲਬ ਤਵੇ ਦੇ ਉੱਪਰ ਹੀ ਆਪਾਂ ਰੋਟੀ ਰਾੜਦੇ ਹਾਂ ਹੈ ਨਾ, ਵਿੱਚ ਇਹ ਹੋ ਜਾਂਦਾ ਵੀ ਗੈਸ 'ਤੇ ਉੱਦਾਂ ਤਵਾ ਚੱਕ ਕੇ ਕੀ ਰਾੜਦੇ ਨੇ, ਵੀ ਉਹਦੇ ਨਾਲੋਂ ਜਾਣੀ ਇਹ ਹੋ ਜਾਂਦਾ ਵੀ ਥੋੜ੍ਹਾ ਜਿਹਾ ਟਾਈਮ ਦਾ ਫਰਕ ਪੈਂਦਾ ਏ, ਕੋਈ ਜ਼ਿਆਦਾ ਨਹੀਂ ਹੈਗਾ। ਵੀ ਮਤਲਬ ਕੋਸ਼ਿਸ਼ ਕਰਿਆ ਕਰੋ ਸਾਰੇ ਵੀ ਤਵੇ ਦੇ ਉੱਪਰ ਹੀ ਰਾੜੋ ਹੈ ਨਾ, ਕਿਉਂਕਿ ਤੁਹਾਨੂੰ ਵੀ ਪਤਾ ਹੈ ਸਾਰਿਆਂ ਨੂੰ ਵੀ ਗੈਸ ਕਿੱਦਾਂ ਦੀਆਂ ਚੀਜ਼ਾਂ ਤੋਂ ਬਣਦੀ ਆ ਹੈ ਨਾ। ਇਹ ਉਹਦੇ ਉੱਪਰ ਹੀ ਆਪਾਂ ਰੋਟੀ ਸੇਕ ਕੇ ਖਾਂਦੇ ਹਾਂ ਹੈ ਨਾ, ਆਪਦੀ ਸਿਹਤ ਨਾਲ ਆਪ ਖਿਲਵਾੜ ਕਰਨ ਵਾਲਾ ਕੰਮ ਆ। ਬਾਕੀ ਜੀ ਮੇਰੀ ਗੱਲ ਦਾ ਜੇ ਕਿਸੇ ਨੂੰ ਗੁੱਸਾ ਲੱਗਿਆ ਹੋਵੇ ਤਾਂ ਆਮ ਰੀਅਲੀ ਸੋਰੀ ਹੈ ਨਾ, ਕਿਉਂਕਿ ਚਲੋ ਮੈਂ ਆਪ ਖੁਦ ਵੈਸੇ ਮੈਂ ਤਵੇ ਦੇ ਉੱਪਰ ਹੀ ਉੱਦਾਂ ਹੀ ਖੁਰਚਣੇ ਦੇ ਨਾਲ ਨਾ ਦੱਬ ਕੇ ਰਾੜ ਲੈਂਦੀ ਹੁੰਦੀ ਹਾਂ, ਬਹੁਤ ਵਧੀਆ ਲੱਗਦੀ ਆ। ਕਦੇ ਮਤਲਬ ਇੱਦਾਂ ਬਣਾ ਕੇ ਦੇਖਿਓ ਵੀ ਹਾਂ ਕਿੰਨੀ ਟੇਸਟ ਦਾ ਫਰਕ ਪੈਂਦਾ ਏ ਦੂਜੇ ਲੋਟ ਬਣਾਉਣ ਨਾਲ। ਇੱਥੇ ਫਿਰ ਮੈਂ ਰੋਟੀ ਬਣਾ ਕੇ ਨਾਲ ਦੀ ਨਾਲ ਬਸ ਮੰਮੀ ਨੂੰ ਦੇ ਆਈ ਸੀ। ਉਹਨਾਂ ਦੇ ਭਾਂਡੇ ਰੱਖੇ ਹੋਏ ਸੀਗੇ, ਮੈਂ ਕਿਹਾ ਚਲੋ ਉਹਨਾਂ ਨੂੰ ਨਾਲ ਦੀ ਨਾਲ ਖਵਾ ਕੇ, ਮੈਂ ਕਿਹਾ ਫਿਰ ਜਦੇ ਮੈਂ ਖਾ ਲੂੰਗੀ। ਦੇਖੋ ਤੁਸੀਂ ਹੈ ਨਾ, ਆਪ ਗਏ, ਮੈਨੂੰ ਘਰੇ ਛੱਡਤਾ ਇਕੱਲੀ ਨੂੰ ਹੈ ਨਾ, ਮੈਨੂੰ ਛੱਡਤਾ, ਆਪ ਫਿਰਦੇ ਨੇ ਸਾਰੇ। ਨਹੀਂ ਵੈਸੇ ਮਜ਼ਾਕ ਕਰਦੀ ਹਾਂ ਨਾ, ਵੀ ਤੁਹਾਨੂੰ ਪਤਾ ਹੀ ਹੈ ਮੈਂ ਜਾਣ ਕੇ ਆ ਖੁਦ ਹੀ ਨਹੀਂ ਸੀ ਗਈ ਮੰਮੀ ਕਰਕੇ, ਤਾਂ ਕਰਕੇ ਉਹ ਹੋ ਗਿਆ ਸੀ। ਕੱਲ੍ਹ ਨੂੰ ਹੋਏਗਾ ਆਪਣੇ ਪਿੰਡ ਨਗਰ ਕੀਰਤਨ, ਫਿਰ ਤੁਹਾਨੂੰ ਨੈਕਸਟ ਬਲੌਗ 'ਚ ਦਿਖਾਵਾਂਗੇ ਪਿੰਡ ਦਾ ਨਗਰ ਕੀਰਤਨ, ਨਾਲੇ ਦਿਖਾਵਾਂਗੇ ਤੁਹਾਨੂੰ ਪੰਜ ਪਿਆਰਿਆਂ ਦੇ ਦਰਸ਼ਨ ਕਰਵਾਵਾਂਗੇ। ਇਹ ਜਿਹੜੀਆਂ ਮੈਂ ਤੁਹਾਨੂੰ ਉਸ ਦਿਨ ਮੈਂ ਕਹਿੰਦੀ ਸੀ ਵੀ ਗਰੋਸਰੀ ਕਰਕੇ ਆਇਆ ਨਾ, ਉਹ ਡੱਬੀਆਂ ਨਹੀਂ ਅਸੀਂ ਲੈ ਕੇ ਆਈ ਮੈਂ, ਉਹ ਤੁਹਾਨੂੰ ਇਹਦੇ ਵਿੱਚ ਮੈਂ ਇਹ ਯੂਜ਼ ਕੀਤੀਆਂ ਸੀ ਮੈਂ ਅਚਾਰ ਲਈ। ਸਾਰਿਆਂ ਵਿੱਚ ਅਲੱਗ ਅਲੱਗ ਤਰ੍ਹਾਂ ਦਾ ਅਚਾਰ ਪਾਇਆ ਹੋਇਆ ਸੀ ਚਾਰਾਂ 'ਚ। ਨਾਲੇ ਮੈਨੂੰ ਇਹ ਸੀ, ਮੈਂ ਕਿਹਾ ਚਲੋ ਬਾਹਰੋਂ ਵੀ ਦਿਖਦਾ ਹੈ, ਮਤਲਬ ਜਿਹਨੇ ਜੋ ਅਚਾਰ ਲੈਣਾ ਹੋਊਗਾ ਉਹ ਲੈ ਸਕਦਾ। ਮੈਨੂੰ ਇਹ ਜਾਣੀ ਬਹੁਤ ਵਧੀਆ ਲੱਗੀਆਂ ਸੀ ਕਿਉਂਕਿ ਕੰਚ ਦੀ ਸੀ, ਉੱਪਰ ਗੋਲਡਨ ਇਹਨਾਂ ਦਾ ਢੱਕਣ ਸੀਗਾ, ਮੈਨੂੰ ਬਹੁਤ ਸੋਹਣੀ ਲੱਗੀਆਂ। ਇਹ ਕੁਛ ਟਰੇ ਵੀ ਨਾ ਐਕਸਟਰਾ ਹੀ ਪਈ ਸੀਗੀ ਅਤੇ ਉਹਦੇ ਨਾਲ ਮੈਨੂੰ ਹੋਰ ਵੀ ਜ਼ਿਆਦਾ ਵਧੀਆ ਲੱਗੀ। ਬਾਕੀ ਜੀ ਓਕੇ ਬਾਏ, ਟੇਕ ਕੇਅਰ। ਵੱਧ ਤੋਂ ਵੱਧ ਪਿਆਰ ਦਿੰਦੇ ਰਹੋ, ਸਾਨੂੰ ਸਪੋਰਟ ਕਰਦੇ ਰਹੋ, ਕਿਉਂਕਿ ਆਪਾਂ ਸਾਰੇ ਇੱਕੋ ਹੀ ਹਾਂ। Okay bye, take care.